ਅਕਾਲ ਬਾਈ ਸਾਰਿਆਂ ਨੂੰ। ਹੋਰ ਬਾਈ ਠੀਕ ਠਾਕ ਹੋ? ਆਵਾਜ਼ ਠੀਕ ਆ, ਓਕੇ ਆ ਰਹੀ ਆ, ਬਿਲਕੁਲ ਕਲੀਅਰ ਆਵਾਜ਼? ਆਪਾਂ ਜੀ ਇੱਕ ਵੀਡੀਓ ਤੇ ਆਪਾਂ ਨੇ ਕਰਨੀ ਹੈ ਗੱਲਬਾਤ। ਕੱਲ ਮੈਂ ਸ਼ੇਅਰ ਵੀ ਕੀਤੀ ਸੀ ਵੀਡੀਓ ਇਹ ਜਿਹੜਾ ਸਭ ਤੋਂ ਪਹਿਲਾਂ ਤਾਂ ਸ਼ੁਰੂਆਤ ਆਪਾਂ ਕਰਦੇ ਆਂ ਬਲੌਗਰਾਂ ਤੇ, ਜਿਹੜੇ 2-4 Blogger ਨੇ। ਹਾਂ ਬਾਈ ਠੀਕ ਠਾਕ ਹੋ ਸਾਰੇ, ਓਕੇ ਆ? ਜਿਹੜੇ 2-4 Blogger ਨੇ ਉਹ ਆਪਣੇ ਆਪ ਨੂੰ ਜਾਣੀ ਕਿ ਏਦਾਂ ਦੇ Blogger ਸਮਝਣ ਲੱਗ ਗਏ ਵੀ ਉਹ ਜਾ ਕੇ ਉਹਨਾਂ ਨੇ ਇੱਕ ਸਿਰਫ ਪੱਖ ਕੱਲਾ ਇੱਕ ਪਾਸੇ ਵਾਲਾ ਸੁਣਨਾ, ਦੂਜੇ ਪਾਸੇ ਵਾਲਾ ਉਹਨਾਂ ਨੇ ਪੱਖ ਸੁਣਨਾ ਕਰਤਾ ਹੋਇਆ ਬੰਦ। ਮੈਂ ਇੱਕ ਵੀਡੀਓ ਦਿਖਾਉਣਾ, ਇਹ ਜਿਹੜੇ ਇੱਕ ਕੇਸ ਹੋ ਕੇ ਹਟਿਆ ਕੱਲ ਪਰਸੋਂ ਦੀ ਗੱਲ ਆ, ਪਰਸੋਂ ਦੀ ਗੱਲ ਆ ਇਹ। ਆਪਣੇ ਬੰਦੇ ਨੇ, ਆਪਣੇ ਫਰੈਂਡ ਨੇ, ਆਪਣੇ ਮਿੱਤਰ ਉਹ ਸਕਾਈ ਵਰਲਡ ਵਾਲੇ, ਜਿਹਦੀ ਬ੍ਰਾਂਚਾਂ ਥਾਂ ਥਾਂ ਤੇ ਖੋਲੀਆਂ ਹੋਈਆਂ ਨੇ ਤੇ ਪਤਾ ਨਹੀਂ ਕਿੰਨੇ ਕ ਬੰਦਿਆਂ ਨੂੰ ਉਹਨਾਂ ਨੇ ਬਾਹਰ ਭੇਜਤਾ, ਜਵਾਕਾਂ ਦੀ ਜ਼ਿੰਦਗੀ ਬਣਾਤੀ। ਤੇ ਇੱਕ ਉਹਨਾਂ ਦੀ ਸਭ ਤੋਂ ਬੜੀ ਖਾਸੀਅਤ ਇਹ ਆ ਵੀ ਜਿਹੜੇ ਉਹ ਐਗਰੀਮੈਂਟ ਕਰਦੇ ਨੇ ਨਾ ਬੰਦਿਆਂ ਦੇ ਨਾਲ, ਪਹਿਲੀ ਵਾਰ ਜਾਣੀ ਕਿ ਮੈਂ ਸੋਚੀ ਦੇਖੀ ਆ ਚੀਜ਼ ਇਹ ਜਿਹੜੀ ਬਹੁਤ, ਇਹ ਨਾ ਸੋਚੋ ਵੀ ਚਲੋ ਠੀਕ ਆ ਮਿੱਤਰ ਵਾਲੀ ਗੱਲ, ਉਹ ਬਾਅਦ ਦੀ ਗੱਲ ਆ, ਵੀ ਜਿਹੜੇ ਉਹ ਸਾਰਾ ਕੰਮ ਕਰਾਉਣ ਤੋਂ ਬਾਅਦ ਪੈਸੇ ਲੈਂਦੇ ਨੇ, ਆਏ ਨਹੀਂ ਵੀ ਪਹਿਲਾਂ ਉਹਦੇ ਨਾਲ ਬੰਦਿਆਂ ਨਾਲ ਬੈਠ ਕੇ ਜਿਹੜੇ ਬੰਦੇ ਨੇ ਜਾਣਾ, ਕਿੱਥੇ ਪਹੁੰਚਣਾ, ਕੀ ਕੀ ਕੁਝ ਹੋਣਾ, ਕੱਲੀ ਕੱਲੀ ਗੱਲ ਦੀ ਇਨਫੋਰਮੇਸ਼ਨ ਦੇ ਕੇ ਉਸ ਤੋਂ ਬਾਅਦ ਉਹ ਐਗਰੀਮੈਂਟ ਲਿਖਦੇ ਨੇ। ਫਿਰ ਉਹ ਤੇ ਉਹਨਾਂ ਤੇ ਸਾਈਨ ਹੁੰਦੇ ਨੇ, ਜਿਹੜੀ ਦੂਜੀ ਪਾਰਟੀ ਦੇ ਵੀ ਸਾਈਨ ਹੁੰਦੇ ਨੇ ਤੇ ਨਾਲ ਵਾਲੀ ਪਾਰਟੀ ਜਿਹੜੀ ਮਤਲਬ ਕਿ ਜਿਹੜਾ ਉਹਦੇ ਪੇਪਰ ਭਰ ਰਹੇ ਨੇ ਉਹਨਾਂ ਦੇ ਵੀ ਸਾਈਨ ਹੁੰਦੇ ਨੇ। ਹੁਣ ਪ੍ਰੋਬਲਮ ਪਤਾ ਕਿੱਥੇ ਪੈਂਦੀ ਆ? ਆਪਣੀ ਮੇਨ ਪ੍ਰੋਬਲਮ ਕਿੱਥੇ ਆ? ਜਿਹੜੀ ਆਪਣੀ ਜਨਰੇਸ਼ਨ ਆ ਨਾ, ਜਿਹੜੀ Punjab ਤੋਂ ਕੈਨੇਡਾ ਵੱਲ ਨੂੰ ਜਾਣਾ ਚਾਹੁੰਦੀ ਆ ਜਾਂ ਕਿਸੇ ਹੋਰ ਕੰਟਰੀ ਜਾਣਾ ਚਾਹੁੰਦੀ ਆ, ਉਹਨਾਂ ਦੀ ਪ੍ਰੋਬਲਮ ਸਭ ਤੋਂ ਬੜੀ ਇਹ ਆ ਵੀ ਉਹਨਾਂ ਨੂੰ ਇੰਗਲਿਸ਼ ਪੜ੍ਹਨੀ ਨਹੀਂ ਆਉਂਦੀ। ਜਿੰਨੇ ਵੀ ਐਗਰੀਮੈਂਟ ਸਾਈਨ ਹੁੰਦੇ ਨੇ, ਆਪਣੇ ਕੋਲ ਬਹੁਤ ਕਾਪੀਆਂ ਪਈਆਂ ਨੇ ਇਸ ਟਾਈਮ, ਮੈਂ ਦਿਖਾ ਵੀ ਦਿੰਨਾ। ਆ ਵੀਜ਼ੇ ਲੱਗੇ ਹੋਏ, ਜਿਹੜੇ ਬੰਦੇ ਪਹੁੰਚੇ ਹੋਏ ਨੇ, ਦੇਖਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਇਹ ਜਿਹੜਾ ਮੁੰਡਾ, ਪਹਿਲਾਂ ਮੈਂ ਵੀਡੀਓ ਦਿਖਾ ਦਵਾਂ, ਫਿਰ ਤੁਹਾਨੂੰ ਸਮਝਣ ਚ ਸੌਖਾ ਹੋ ਜੂ ਕੰਮ। ਅਰੋ ਗੱਲ ਮਾੜੀ ਜਿਹੀ ਵੀਡੀਓ ਸੁਣ ਲਈਏ।
ਅਨਪੜ੍ਹ ਬੰਦਾ ਕੋਈ ਅੰਗੂਠਾ ਵੀ ਨਹੀਂ ਲਾਉਂਦਾ, ਤੁਸੀਂ ਐਡੇ ਵੱਡੇ ਕੰਟਰੈਕਟ ਤੇ ਸਾਈਨ ਕਰ
ਵੀਰੇ, ਇਹਨਾਂ ਨੇ ਕੀ ਕੀਤਾ ਉਲਟਾ ਸਾਡੀ ਸਿਸਟਰ ਨੂੰ
ਲਾਈਵ ਤੋਂ ਬਿਨਾਂ ਨਹੀਂ ਬਹਾਨੇ ਤੋਂ ਫੋਨ ਕਰਾ ਕੇ ਜਾਂ ਵੈਸੇ ਨਹੀਂ ਇਹ ਮਸਲਾ ਸੌਰਟ ਆਊਟ ਹੋ ਸਕਦਾ ਸੀ?
ਨੇ ਸਾਰੇ ਸਬਜੈਕਟਾਂ 'ਚੋਂ ਪਾਸ ਸੀਗੀ, ਜਿਹਦੇ ਸਕਰੀਨਸ਼ਾਟ ਨੇ ਸਾਡੇ ਕੋਲ ਪ੍ਰੂਫ ਨੇ। ਇਹਨਾਂ ਨੇ ਕਰਤਾ ਫੇਲ ਉੱਥੇ ਵੀ ਬੱਚਾ ਆਪਦੇ ਆਪ ਮੂੰਹ ਮੇਰੇ ਤੋਂ 22 ਲੱਖ ਦੀ ਡਿਮਾਂਡ ਕਰ ਰਿਹਾ।
ਹਾਂਜੀ, ਸੋਸ਼ਲ ਮੀਡੀਆ ਤੇ ਇੱਕ ਬਹੁਤ ਵੱਡਾ ਮਸਲਾ ਚੱਲੀ ਜਾਂਦਾ ਜੀ ਸਕਾਈ ਬ੍ਰੈਡ ਵੀਜ਼ਾ ਵਾਲਿਆਂ ਦਾ, ਠੀਕ ਹੈ, ਤੇ ਨਾਲ ਹੀ ਭਾਨੇ ਸਿੱਧੂ ਦਾ ਵੀ ਉਹਦੇ ਵਿੱਚ ਇੱਕ ਮਸਲਾ ਜੁੜਿਆ ਹੋਇਆ ਹੈਗਾ। ਉਹ ਮੰਨ ਕੇ ਚਲੋ ਇਹ ਚੀਜ਼ ਕਹਿ ਰਹੇ ਨੇ ਵੀ ਅਸੀਂ ਬਿਲਕੁਲ ਸਹੀ ਆ, ਸਾਡਾ ਲੀਗਲ ਵੀਜ਼ਾ ਹੈ। ਤੇ ਉਹ ਜਿਹੜਾ ਮਸਲਾ ਸਾਰਾ ਹੋਇਆ ਹੈ, ਉਹ ਹੋਇਆ ਕਿਹਦੇ ਕਰਕੇ? ਉਹ ਆ ਭਰਾ ਬੈਠਾ ਹੈ, ਇਹਨਾਂ ਦਾ ਸਾਰਾ ਰੌਲਾ ਉਹ, ਤੇ ਇਹਨਾਂ ਤੋਂ ਆਪਾਂ ਸਾਰੀ ਕਲੀਅਰ ਗੱਲ ਲੈਂਦੇ ਆ ਵੀ ਇਹ ਰੌਲਾ ਹੁੰਦਾ ਕਿਉਂ ਹੈ, ਬੁੱਧਵਾਰ ਨੂੰ ਭਾਨੇ ਕੋਲੇ ਕਿਉਂ ਗਏ, ਇਹ ਸਾਰਾ ਕੁਝ ਹੋਇਆ ਕਿਉਂ ਹੈ। ਤੇ ਉਹਨਾਂ ਦੇ ਜਿਹੜੇ ਸਵਾਲ ਨੇ ਸਕਾਈ ਬ੍ਰੈਡ ਵਾਲਿਆਂ ਦੇ, ਉਹ ਇਹਨਾਂ ਨੂੰ ਕਰ ਰਹੇ ਨੇ ਵੀ ਆਹ ਚੀਜ਼ ਐਵੇਂ ਸਹੀ ਹੈ ਜਾਂ ਇੱਥੇ ਆ ਬੰਦੇ ਗਲਤ ਨੇ। ਉਹ ਸਾਰੀ ਗੱਲਬਾਤ ਹੈ ਆਪਾਂ ਇਹਨਾਂ ਤੋਂ ਕਲੀਅਰ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਰੌਲਾ ਸਾਰਾ ਸ਼ੁਰੂ ਕਿੱਥੋਂ ਹੁੰਦਾ ਤੇ ਭਾਨੇ ਦਾ ਕੀ ਰੋਲ ਹੈ ਇਹਦੇ ਵਿੱਚ? ਸਾਰਾ ਮਸਲਾ ਸ਼ੁਰੂ ਕਿੱਥੋਂ ਹੁੰਦਾ ਹੈ?
ਸਾਰਾ ਮਸਲਾ ਸ਼ੁਰੂ ਹੁੰਦਾ ਜੀ ਆਈ ਸੀਗੀ ਫਸਟ।
ਇਹ ਕਿਹੜੇ ਸਾਲ 'ਚ ਹੈ ਤੁਹਾਡੀ ਫਾਈਲ?
ਇਹ 2023 ਚ ਹੈ ਜੀ, ਅਕਤੂਬਰ ਮੰਥ ਚ ਸਟਾਰਟ ਹੋ ਜਾਂਦੀ ਹੈ ਜੀ। ਹਾਂਜੀ।
ਉਸ ਤੋਂ ਬਾਅਦ
ਇਹ ਵੀਡੀਓ ਤੁਸੀਂ ਤਕਰੀਬਨ ਸੁਣ ਲਈ ਹੋਣੀ ਆ, ਕਿਉਂਕਿ ਵਿੱਚ ਮੈਨੂੰ ਹੁਣ ਕਾਲਾਂ ਵੀ ਆਉਣ ਲੱਗੀਆਂ, ਆਪਾਂ ਪਹਿਲਾਂ ਗੱਲੇ ਕਰ ਲਈਏ। ਸਭ ਤੋਂ ਪਹਿਲਾਂ ਇਹਨੇ ਬਾਈ ਸਾਰੇ ਠੀਕ ਠਾਕ ਹੋ, ਓਕੇ ਹੋ ਸਾਰੇ? ਇਹਨੂੰ ਬੰਦੇ ਨੂੰ ਸਾਰੇ ਜਾਣਦੇ ਨੇ, ਸਾਰੇ ਜਾਣਦੇ ਨੇ, ਬੰਦੇ ਲਿਖ ਵੀ ਰਹੇ ਨੇ ਵੀ ਜਿਹੜਾ ਰਿਪੋਰਟਰ ਤਾਂ ਕੋਈ ਹੈ ਹੀ ਨਹੀਂ, ਇਹ Blogger ਆ ਵਿਹਲੜ, ਜਿਹਦੇ ਕੋਲ ਦਸੇ ਨੌਹਾਂ ਦੀ ਕਿਰਤ ਕਮਾਈ ਨਹੀਂ ਹੁੰਦੀ। ਇਹ ਇੱਕ ਨੇ ਜਾ ਕੇ ਲੋਕਾਂ ਦੇ ਜਿਵੇਂ ਮੰਨ ਲਾ ਇੱਕ ਪਾਸੇ ਦੇ, ਸਿਰਫ ਇੱਕ ਪਾਸੇ ਦੇ ਹੀ ਇਹਨੇ ਬੰਦੇ ਨੇ ਚੀਜ਼ਾਂ ਸੁਣਨੀਆਂ ਨੇ, ਬਾਕੀ ਪਾਸੇ ਵਾਲੇ ਬੰਦੇ ਦੀ ਕਿਸੇ ਦੀ ਚੀਜ਼ਾਂ ਨੇ ਸੁਣਨੀ ਦੂਜੇ ਪੱਖ ਵਾਲੇ ਦੀਆਂ। ਹੁਣ ਜਿਹੜਾ ਇਹ ਮੁੰਡਾ ਜਦ ਇਹਨੇ ਪਹਿਲੀ ਵਾਰ ਸ਼ੁਰੂਆਤ ਹੁੰਦੀ ਆ, ਇਹ ਪੁੱਛਿਆ, ਕਹਿੰਦਾ ਕਿਹੜੇ ਜ਼ਿਲ੍ਹੇ ਤੋਂ ਆ? ਇਹ ਕਹਿੰਦਾ ਮਾਨਸਾ ਤੋਂ। ਹੁਣ ਮਾਨਸਾ ਵਾਲੇ ਬਾਈ ਮੇਰੇ ਬੜੇ ਫਰੈਂਡ ਨੇ ਯਾਰ, ਮੈਂ ਤਾਂ ਤੁਹਾਨੂੰ ਅੱਜ ਇੱਕ ਹੱਥ ਜੋੜ ਕੇ, ਹੱਥ ਜੁੜੇ ਹੋਏ ਨੇ, ਬੇਨਤੀ ਆ ਬਾਈ, ਤੁਹਾਡੇ ਜ਼ਿਲ੍ਹੇ ਦਾ ਆ ਅਨਪੜ੍ਹ ਬੰਦੇ ਨਾਂ ਖਰਾਬ ਕਰ ਰਹੇ ਨੇ। ਉਹ ਕਿਵੇਂ ਖਰਾਬ ਕਰ ਰਹੇ ਨੇ ਮੈਂ ਤੁਹਾਨੂੰ ਦੱਸਦਾ ਤਰੀਕੇ ਨਾਲ ਕਿਵੇਂ। ਮਾਨਸਾ ਜਿਹੜਾ ਜ਼ਿਲ੍ਹਾ ਹੈ ਨਾ, ਉਹਦੇ ਚ ਮੇਰੇ ਬਹੁਤ ਫਰੈਂਡ ਨੇ। ਜਿੰਨੇ ਵੀ ਕੇਸ ਆਉਂਦੇ ਨੇ ਨਾ ਸਮਾਜ ਸੇਵੀ, ਜਿੰਨੇ ਵੀ ਸਮਾਜ ਸੇਵੀ ਸਾਰੇ ਮਾਨਸੇ ਤੋਂ। ਜਿੰਨੇ ਵੀ Blogger ਨੇ ਆਪਣੇ ਹੁਣ ਜਿਹੜੇ ਕਹਿੰਦੇ ਨੇ ਵੀ ਅਸੀਂ ਬਹੁਤ ਤਕੜੇ Blogger ਆ, ਉਹ ਵੀ ਸਾਰੇ ਮਾਨਸੇ ਤੋਂ। ਆ ਵੀ ਜਿਹੜਾ ਕੇਸ ਆ ਮੁੰਡੇ ਦਾ, ਉਹ ਵੀ ਮਾਨਸੇ ਤੋਂ। ਹੁਣ ਮੈਂ ਕੀ ਸੋਚਾਂ, ਮਾਨਸਾ ਵਾਲੇ ਲੋਕ ਪੜ੍ਹੇ ਲਿਖੇ ਨਹੀਂ ਹੈਗੇ? ਬਹੁਤ ਮੁੰਡੇ ਨੇ ਪੜ੍ਹੇ ਲਿਖੇ। ਜਿਹੜੇ ਪੜ੍ਹੇ ਲਿਖੇ ਮੁੰਡੇ ਨੇ ਨਾ, ਉਹਨਾਂ ਮੂਹਰੇ ਹੱਥ ਜੋੜ ਕੇ ਬੇਨਤੀ ਆ, ਮਾਨਸਾ ਵਾਲਿਓ ਗੱਲ ਸੁਣ ਲਓ, ਇਹ ਤੁਹਾਡੇ ਜ਼ਿਲ੍ਹੇ ਦਾ ਨਾਂ ਕਰਦੇ ਨੇ ਖਰਾਬ। ਆ ਜਿਹੜਾ ਮੁੰਡਾ ਨਵਜੋਤ ਆ, ਆਹ ਜਿਹੜਾ ਕੁਝ ਕਹਿ ਰਿਹਾ ਇਹ ਵੀ ਭਾਈ ਸਕਾਈ ਵਰਲਡ ਵਾਲਿਆਂ ਨੇ ਸਾਡੇ ਨਾਲ ਆਹ ਕੁਝ ਕਰਤਾ, ਸਕਾਈ ਵਰਲਡ ਵਾਲਿਆਂ ਨੇ ਸਾਡੇ ਨਾਲ ਇਹ ਕੁਝ ਕਰਤਾ, ਇਹ ਬੰਦੇ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਗਾਰੰਟੀ ਨਾਲ ਲਿਖ ਕੇ ਦੇ ਦਿੰਦਾ, ਇਹੋ ਜਿਹਾ ਜਗਾੜ ਫਿੱਟ ਹੋਊਗਾ ਨਾ ਇਹਨਾਂ ਨੇ ਫਿਰ ਪਤਾ ਰਾਟ ਕੀ ਪਾਉਣਾ ਇਹਦੇ ਨਾਲ ਦੇ ਵਲੋਗਰਾਂ ਨੇ ਜੀ, ਇਹਨਾਂ ਤੇ ਝੂਠਾ ਪਰਚਾ ਹੋ ਗਿਆ ਜੀ, ਇਹਨਾਂ ਤੇ ਆਹ ਕੁਝ ਹੋ ਗਿਆ ਜੀ, ਭਾਨੇ ਤੇ ਝੂਠਾ ਪਰਚਾ ਹੋ ਗਿਆ। ਹੁਣ ਵੀ ਭਾਨਾ ਇੱਕ ਇਹਨੂੰ ਭਾਨੇ ਵਾਲੇ ਨਾ ਉਹ ਤੇ ਅਕਾਊਂਟ ਤੇ ਜਾ ਕੇ ਦੇਖੋਗੇ ਤਾਂ ਮੁੰਡੇ ਨੂੰ ਨਾਲ ਲਈ ਬੈਠਾ, ਇਹ ਉੱਥੇ ਲਿਆ ਲਿਆ ਕੇ ਪ੍ਰੂਫ ਰੱਖ ਰਿਹਾ ਆਪਣੇ। ਹੁਣ ਮੇਰਾ ਸਵਾਲ ਸਭ ਤੋਂ ਪਹਿਲਾਂ ਇਹ ਆ, ਇਹ ਕਹਿੰਦੇ ਜੀ ਆ ਮੁੰਡਾ ਦੱਸ ਰਿਹਾ, ਆ ਜਿਹੜਾ ਨਵਜੋਤ ਮੁੰਡਾ, ਇਹਨੂੰ ਆਪਣੇ ਜਨਤਾ ਨੂੰ ਦੱਸ ਰਿਹਾ Punjab ਦੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਕੇ, ਇਹ ਕਹਿ ਰਿਹਾ ਜੀ ਭਾਈ ਕਿੱਦਾਂ ਰਣਜੋਤ, ਇਹ ਕਹਿ ਰਿਹਾ ਵੀ ਭਾਈ ਮੇਰਾ ਸਾਡੇ ਨਾਲ ਸਕਾਈ ਵਰਲਡ ਵਾਲਿਆਂ ਨੇ ਧੋਖਾ ਕਰਤਾ। ਹੁਣ ਮੇਰਾ ਪਹਿਲਾ ਸਵਾਲ ਇੱਥੇ ਇਹ ਆ ਵੀ ਸਕਾਈ ਵਰਲਡ ਵਾਲੇ ਆਪਣੇ ਕਾਪੀਆਂ ਪੈਨ ਚੱਕ ਕੇ ਪੈਨਸਲਾਂ ਤੁਹਾਡੇ ਕੋਲ ਆਏ ਸੀਗੇ ਵੀ ਸਾਡੇ ਕੋਲ ਆ ਜਾਓ, ਅਸੀਂ ਤੁਹਾਡੇ ਨਾਲ ਧੋਖਾ ਕਰਨਾ? ਇਹ ਤੁਸੀਂ ਗਏ ਹੋ, ਇਹ ਤੁਸੀਂ ਗਏ ਉਹਨਾਂ ਕੋਲ। ਫੇਰ ਤੂੰ ਇਹ ਵੀ ਪ੍ਰੂਫ ਕਰ, ਇਹ ਵੀ ਪ੍ਰੂਫ ਕਰ, ਕਿਉਂਕਿ ਤੇਰੇ ਕੋਲ ਕੋਈ ਪ੍ਰੂਫ ਨਹੀਂ ਹੈਗਾ। ਤੂੰ ਸਿਰਫ ਉੱਥੇ ਬੈਠ ਕੇ ਭਾਨੇ ਉਹਨਾਂ ਕੋਲ ਬੈਠ ਕੇ, ਅਨਪੜ੍ਹ ਵਾਲੇ ਬੰਦਿਆਂ ਕੋਲ ਬੈਠ ਕੇ ਉੱਥੇ, ਬਾਈ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਬਾਅਦ ਚ ਮੈਂ ਕਮੈਂਟਾਂ ਦੇ ਜਵਾਬ ਦਿੰਦਾ। ਉੱਥੇ ਅਨਪੜ੍ਹ ਬੰਦਿਆਂ ਕੋਲ ਬੈਠ ਕੇ ਉਹਨਾਂ ਦੇ ਸਿਰਫ ਤੂੰ ਜਵਾਬ, ਜਿਵੇਂ ਮੰਨ ਵੀ ਸੋਸ਼ਲ ਮੀਡੀਆ ਮੂਹਰੇ ਉਹ ਆਪਣੀ ਜਿਹੜੀ ਉਹਨਾਂ ਤੇ ਲੱਗੇ ਨੇ ਨਾ ਬਲੇਮ ਹੋਏ ਲੱਗੇ ਨੇ ਹੁਣ ਜਿਹੜੇ ਹੁਣ ਉਹਨਾਂ ਤੇ, ਜਿਵੇਂ ਕਹਿੰਦੇ ਨੇ ਆਪਾਂ ਪੰਜਾਬੀ ਦੇ ਵਿੱਚ ਵੀ ਜੋ ਜੋ ਉਹਨਾਂ ਤੇ ਜਿਹੜੇ ਲੱਗੇ ਨੇ ਆਪਣੇ ਹੁਣ ਜਿਵੇਂ ਕਹਿ ਦਿੰਦੇ ਆ ਪੰਜਾਬੀ ਚ, ਮੇਨ ਸਰਲ ਪੰਜਾਬੀ ਚ ਤੁਹਾਨੂੰ ਮੈਂ ਦੱਸ ਦੇਣਾ, ਕਿਉਂਕਿ ਜ਼ਿਆਦਾ ਮੈਂ ਕੱਲ ਉਲਝਾਊਗਾ ਨਹੀਂ। ਇਹ ਜਿਹੜੇ ਉਹਨਾਂ ਤੇ ਇਲਜ਼ਾਮ ਲੱਗੇ ਨੇ, ਇਹ ਲੋਕ ਆਪਣੀ ਜਿਹੜੀ ਛਵੀ ਸੋਸ਼ਲ ਮੀਡੀਆ ਵਾਲੀ ਆ ਉਹ ਸਾਫ਼ ਕਰਨ ਨੂੰ ਫਿਰਦੇ ਨੇ, ਪਰ ਉਹ ਸਾਫ਼ ਨਹੀਂ ਹੋਣੀ ਹੈਗੀ, ਕਿਉਂਕਿ ਐਤਕੀ ਜਿਹੜੇ ਬੰਦਿਆਂ ਨਾਲ ਇਹਨੇ, ਜਿਹੜੇ ਏਜੰਟਾਂ ਨਾਲ ਪੰਗਾ ਪਾਇਆ ਆ, ਮੂਹਰੇ ਵਾਲੇ ਹਫ਼ਤੇ ਦੇ ਵਿੱਚ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਸੁਣਨ ਨੂੰ ਮਿਲ ਜਾਣੀਆਂ ਨੇ ਵਿਦ ਪ੍ਰੂਫ। ਆਏ ਨਹੀਂ ਵੀ ਕੋਈ ਕਿਸੇ ਚੀਜ਼ ਨਾਲ ਕਿਸੇ ਪਾਸੇ ਕੋਈ ਛੇੜਖਾਨੀ ਨਾ, ਕੱਲਾ ਕੱਲਾ ਡਾਕੂਮੈਂਟ, ਕਿੱਥੇ ਕਿੱਥੇ ਸਾਈਨ ਹੋਇਆ, ਕਦੋਂ ਕਦੋਂ ਸਾਈਨ ਹੋਇਆ। ਇਹ ਜਿਹੜੇ ਬੰਦੇ ਨੇ ਇਹਨਾਂ ਕੋਲ ਇੱਕ ਵੀ ਪ੍ਰੂਫ ਨਹੀਂ ਹੈਗਾ, ਇੱਕ ਵੀ ਪ੍ਰੂਫ। ਮੈਂ ਦਿਖਾਉਣਾ, ਇਹਨੇ ਭਾਨੇ ਦੇ ਉਹਦੇ ਵਿੱਚ ਦਿਖਾਇਆ ਜੀ, ਸਾਨੂੰ ਦੱਸਿਆ ਗਿਆ ਜਿਹੜੀ ਸਾਡੀ ਕੁੜੀ ਦਾ ਕਾਲਜ ਉਹ ਸਰਕਾਰੀ ਨਹੀਂ, ਉਹ ਪ੍ਰਾਈਵੇਟ ਆ, ਤੇ ਸਾਨੂੰ ਇੱਕ ਦਿਨ ਪਹਿਲਾਂ ਹੀ ਡਾਕੂਮੈਂਟ ਇਹਨਾਂ ਨੇ ਹੱਥ ਦੇ ਵਿੱਚ ਫੜਾਏ। ਸਕਾਈ ਵਰਲਡ ਵਾਲਿਆਂ ਨੇ ਇਹਨਾਂ ਦੇ ਹੱਥ ਦੇ ਵਿੱਚ ਪਹਿਲੇ ਇੱਕ ਦਿਨ ਪਹਿਲਾਂ ਡਾਕੂਮੈਂਟ ਫੜਾਏ। ਹੁਣ ਇਹ ਬੰਦਾ ਮੈਨੂੰ ਜਵਾਬ ਦੇਵੇ ਵੀ ਤੁਸੀਂ ਕਹਿ ਦਿੰਦੇ ਹੋ ਆ ਗੱਲਾਂ ਦੇ ਵਿੱਚ, ਆਹ ਜਿਹੜਾ ਪੇਪਰ ਆ ਨਾ, ਆਹ ਜਿਹੜਾ ਪੇਪਰ ਆ, ਆਹ ਪੇਪਰ ਆ ਇੱਕ, ਇਹ ਮੈਂ ਬਾਅਦ ਚੋਂ ਸਕਰੀਨਸ਼ਾਟ ਕਰਕੇ ਪਾ ਵੀ ਦਊਂਗਾ। ਤਕਰੀਬਨ ਤੁਹਾਨੂੰ ਆਉਣ ਵਾਲੇ ਟਾਈਮਾਂ ਵਿੱਚ ਜਿਹੜੀ ਮੀਡੀਆ ਮੂਹਰੇ, ਪ੍ਰੈਸ ਮੂਹਰੇ ਉਹਨਾਂ ਨੇ ਕਾਨਫਰੰਸ ਕਰਨੀ ਆ ਆਪਣੇ ਬੰਦਿਆਂ ਨੇ, ਉਹ ਤੁਹਾਨੂੰ ਦਿਖਾ ਵੀ ਦੇਣਗੇ ਸਾਰਾ ਕੁਝ ਆ। ਇਹਦੇ ਉੱਤੇ ਨਾ ਪੇਪਰ ਤੇ ਐਗਰੀਮੈਂਟ ਹੋਇਆ, ਇਹਦੇ ਵਿੱਚ ਜਿਹੜੀ ਪਹਿਲੀ ਲਾਈਨ, ਦੂਜੀ ਲਾਈਨ, ਤੀਜੀ ਲਾਈਨ, ਚੌਥੀ, ਇਹ ਸਾਰਾ ਕੁਝ ਦੱਸਿਆ ਗਿਆ। ਉੱਪਰ ਵੀ ਇਹਦੇ ਸਾਈਨ ਹੋਏ ਨੇ ਇਹਨਾਂ ਦੇ ਤੇ ਥੱਲੇ ਵੀ ਇਹਨਾਂ ਦੇ ਅੰਗੂਠੇ ਤੇ ਸਾਈਨ ਹੋਏ ਹੋਏ ਨੇ। ਮੈਂ ਕਿਉਂ ਕਹਿ ਕੇ ਹਟਿਆ ਵੀ ਅਨਪੜ੍ਹਤਾ ਹੈ ਇੱਕ ਸ਼ਰਾਬ, ਧੋਖਾ ਖਾਵੇ ਅੰਗੂਠਾ ਛਾਪ। ਇਹ ਕਿਉਂ ਕਹਿ ਰਿਹਾ ਮੈਂ? ਕਿਉਂਕਿ ਜਿਹੜੀਆਂ ਆਹ ਚੀਜ਼ਾਂ ਲਿਖੀਆਂ ਹੋਈਆਂ ਨੇ, ਆ ਸਾਰੀਆਂ ਆਹ ਸਾਰੀਆਂ ਚੀਜ਼ਾਂ, ਇਹਦੇ ਵਿੱਚ ਕੱਲੀ ਕੱਲੀ ਚੀਜ਼ ਵਿੱਚ ਉਹਨਾਂ ਨੇ ਟਿਕਾ ਟਿਕਾ ਕੇ ਲਿਖਿਆ ਹੋਇਆ ਵੀ ਭਾਈ ਜਦ ਤੱਕ ਕੋਈ ਚੀਜ਼ ਬਣਦੀ ਨਹੀਂ, ਤੁਹਾਡੇ ਤੋਂ ਅਸੀਂ ਕੋਈ ਪੈਸਾ ਨਹੀਂ ਲੈਣਾ, ਸਾਡੀ ਕੋਈ ਗਾਰੰਟੀ ਨਹੀਂ। ਇਹ ਚੀਜ਼ ਦੇ ਵਿੱਚ ਲਿਖਿਆ ਹੋਇਆ, ਪਰ ਇਹਨਾਂ ਭੇਡੂਆਂ ਨੇ ਪੜ੍ਹਿਆ ਨਹੀਂ, ਨਾ ਕਿਸੇ ਤੋਂ ਪੜ੍ਹਾਇਆ। 15 ਲੱਖ ਰੁਪਈਆ ਏਜੰਟ ਨੂੰ ਦੇ ਦਿੰਦੇ ਨੇ, 5-7 ਹਜ਼ਾਰ ਰੁਪਈਏ ਖਰਚ ਕੇ ਕਿਸੇ ਕੌਂਸੂਲੈਂਟ ਕੋਲ ਜਾ ਕੇ, ਕਿਸੇ ਵਕੀਲ ਕੋਲ ਜਾ ਕੇ, ਆ ਇਹਨਾਂ ਤੋਂ ਪੜ੍ਹਾ ਨਹੀਂ ਹੁੰਦਾ ਵੀ ਆਹ ਕੀ ਲਿਖਿਆ ਹੋਇਆ ਦੱਸੋ। ਜੇ ਤੁਹਾਨੂੰ ਸਮਝ ਹੀ ਨਹੀਂ ਆਉਂਦੀ ਫਿਰ ਸਾਈਨ ਕਾਹਤੇ ਕਰਦੇ ਹੋ, ਜੇ ਤੁਹਾਨੂੰ ਸਮਝ ਹੀ ਨਹੀਂ ਆਉਂਦੀ? ਹੁਣ ਆਹ ਪੇਪਰ ਜੇ ਤਾਂ ਮੰਨ ਲੈਂਦੇ ਹਾਂ, ਚਲੋ ਠੀਕ ਆ, ਹੁਣ ਕਈ ਬੰਦਿਆਂ ਨੂੰ ਇਹ ਚੀਜ਼ ਘੱਟ ਦਿਖਣੀ ਇੱਥੇ। ਮੰਨ ਲਾ ਵੀ ਮੈਂ ਮੰਨ ਲੈਂਦਾ ਵੀ ਇਹ ਚੋਂ ਧੋਖਾ ਕਰਕੇ, ਧੋਖਾ ਕੀ ਹੁੰਦਾ ਵੀ ਇਹਨਾਂ ਨੇ ਪੈਸੇ ਖਾ ਕੇ ਇਹਨਾਂ ਨੂੰ ਵੀਜ਼ਾ ਵੀ ਨਹੀਂ ਦਿੱਤਾ, ਪਰ ਗਾਹਾਂ ਵਾਲੇ ਪੇਪਰ ਵਿੱਚ ਤਾਂ ਵੀਜ਼ਾ ਵੀ ਆਇਆ ਹੋਇਆ। ਲੈ ਆਹ ਦੇਖ ਲਓ, ਲੈ, ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਇਹ ਇਹਨੇ ਬੰਦੇ ਨੇ ਇਲਜ਼ਾਮ ਲਾਏ ਨੇ ਜੀ, ਕਹਿੰਦੇ ਇੱਕ ਦਿਨ ਪਹਿਲਾਂ ਹੀ ਸਾਨੂੰ ਵੀਜ਼ਾ ਇਹਨਾਂ ਨੇ ਡਾਕੂਮੈਂਟ ਸਾਡੇ ਹੱਥ ਦੇ ਵਿੱਚ ਫੜਾਏ ਨੇ ਵੀ ਅਸੀਂ ਕੀ ਕਰਦੇ, ਸਾਨੂੰ ਭੱਜਣਾ ਪੈਣਾ ਸੀ। ਇਹ ਟੋਟਲ ਮਹਿਕਮਾ ਜਿਹੜਾ ਨਵਜੋਤ ਜੀ ਆਹ, ਨਾਲ ਦੂਜਾ ਅਨਪੜ੍ਹ ਭਾਨਾ, ਤੀਜਾ ਜਿਹੜਾ ਗੱਗੀ ਸ਼ਰਮਾ ਇਹਨਾਂ ਨੇ ਇੰਟਰਵਿਊ ਕਰ ਰਿਹਾ। ਇਹ ਆ ਵੀਜ਼ਾ ਇਹਨਾਂ ਨੇ ਦੇਖਿਆ ਹੋਇਆ, ਵੀਜ਼ੇ ਦੇ ਉੱਤੇ ਐਕਸਪਾਇਰੀ ਡੇਟ ਵੀ ਲਿਖੀ ਹੋਈ ਹੈ ਇੱਕ ਪਾਸੇ। ਇਹ ਵੀਜ਼ਾ ਵੈਲਿਡ ਹੈਗਾ 31/12/2025 ਤੱਕ, ਆ ਲਿਖਿਆ ਹੋਇਆ ਇੱਕ ਪਾਸੇ।
ਇਸ਼ੂ ਕਦੋਂ ਹੁੰਦਾ ਵੀਜ਼ਾ ਇਹ? 21/11/2023 ਤੋਂ। ਜਦ ਤੁਹਾਡੇ ਕੋਲ 2 ਸਾਲ ਦਾ ਟਾਈਮ ਸੀਗਾ, ਉਹ ਚਾਹੇ ਇੱਕ ਹਫ਼ਤਾ ਕੁੜੀ ਲੇਟ ਵੀ ਚਲੇ ਜਾਂਦੀ, 2 ਹਫ਼ਤੇ ਲੇਟ ਚਲੀ ਜਾਂਦੀ, ਆਪਣਾ ਕਨਫਰਮ ਤਾਂ ਕਰਦੇ। ਫਿਰ ਜਦ ਤੁਹਾਡਾ ਇਹਨਾਂ ਨੇ ਕੰਮ ਕਰਾਤਾ ਸੀਗਾ, ਵੀਜ਼ਾ ਲਵਾਤਾ ਸੀਗਾ, ਫਿਰ ਤੂੰ ਜਾ ਜਾ ਕੇ ਉੱਥੇ ਧਰਨੇ ਕਾਹਤੇ ਲਾਏ ਨੇ? ਇਹ ਵੀ ਗੱਲ ਦਾ ਜਵਾਬ ਦੇ। ਫੇਰ ਇਹਨੇ ਆਪਣੀ ਵੀਡੀਓ ਵਿੱਚ ਇੱਕ ਗੱਲ ਹੋਰ ਕਹੀ ਆ। ਇਹ ਕਹਿੰਦਾ ਜੀ, ਮੈਂ ਕਲੀਅਰ ਕਰਦਾ ਜਾਵਾਂ ਨਾਲ ਦੀ ਨਾਲ ਸਾਰੀਆਂ ਗੱਲਾਂ। ਇੱਕ ਨਾ ਕੈਨੇਡਾ ਨੂੰ ਜਦ ਆਪਣੇ ਜਿਹੜੇ ਮਤਲਬ ਜਿਹੜੇ ਆਪਣੇ ਆਈਲੈਟਸ ਕਰਕੇ ਬੰਦੇ, ਜਿਹੜੇ ਜਵਾਕ ਜਿਹੜੇ ਉੜਦੇ ਨੇ ਕੈਨੇਡਾ ਨੂੰ ਜਾਂਦੇ ਨੇ, ਮਤਲਬ ਪਹੁੰਚਦੇ ਨੇ ਕੈਨੇਡਾ ਵਿੱਚ, ਇੱਕ ਉੱਥੇ ਨਾ ਪਹਿਲਾਂ ਏਜੰਸੀ ਵਾਲਿਆਂ ਨਾਲ, ਇਮੀਗ੍ਰੇਸ਼ਨ ਵਾਲਿਆਂ ਨਾਲ ਇੱਕ GIC ਕੀਤੀ ਜਾਂਦੀ ਆ, ਜਿਹਦੀ ਫੁੱਲ ਫਾਰਮ ਹੈਗੀ ਆ ਗਰਾਂਟਡ ਇਨਵੈਸਟਮੈਂਟ ਸਰਟੀਫਿਕੇਟ। ਇਹਦਾ ਪੰਜਾਬੀ ਚ ਮਤਲਬ ਬਣਦਾ ਵੀ ਜਦ ਮੈਂ ਸਮਝਾ ਦੇਣਾ ਸੌਖੇ ਤਰੀਕੇ ਨਾਲ, ਮੰਨ ਲਓ ਵੀ ਜਦ ਮੈਂ Punjab ਤੋਂ ਉੜਨਾ, Punjab ਤੋਂ ਮਤਲਬ ਯਾਨੀ ਕਿ ਕੈਨੇਡਾ ਵੱਲ ਨੂੰ ਜਾਣਾ, ਉੱਥੇ ਜਾ ਕੇ ਮੇਰੀ ਸਹੂਲਤ, ਮੇਰੀ ਕੋਈ ਸਿਕਿਉਰਿਟੀ, ਜਿਵੇਂ ਕਹਿੰਦੇ ਆਪਣਾ ਪਰਸਨਲ ਅਕਾਊਂਟ, ਇਹਦੀ ਗੱਲ ਕਰਦਾ ਉਹ ਸੀ ਜਿਹੜਾ ਤੇ ਤੁਹਾਨੂੰ ਮੈਂ ਦੱਸ ਕੇ ਹਟਿਆ ਪਹਿਲਾਂ, GIC ਦੀ ਗੱਲ ਕਰਦਾ ਸੀਗਾ ਉਹ ਚ ਬੈਠਾ। ਇਹਦੇ ਵਿੱਚ ਨਾ ਤਾਂ ਕਿਸੇ ਏਜੰਟ ਦਾ ਲੈਣਾ ਦੇਣਾ, ਨਾ ਤਾਂ ਕਿਸੇ ਐਮਬੈਸੀ ਦਾ ਲੈਣਾ ਦੇਣਾ, ਇਹ ਸਿਰਫ ਬੰਦੇ ਦੀ ਆਪਣੀ ਪਰਸਨਲ ਸਿਕਿਉਰਿਟੀ ਆ ਜਿਹੜੀ ਉਧਰ ਕਰਾਉਂਦੇ ਨੇ ਉਹ। ਹੁਣ ਮੈਨੂੰ ਗੱਲ ਦਾ ਜਵਾਬ ਦੇ ਦਿਓ ਵੀ ਭਾਈ Punjab ਦੇ ਵਿੱਚ ਬਹੁਤ ਏਜੰਟ ਬੈਠੇ ਨੇ, ਮੰਨ ਲੈਂਦਾ ਮੈਂ ਬਹੁਤ ਧੋਖਾ ਧੜੀ ਆ Punjab ਦੇ ਵਿੱਚ। ਕੋਈ ਏਜੰਟ ਤੁਹਾਡੇ ਦਰਾਂ ਦੇ ਵਿੱਚ ਆ ਕੇ ਤੁਹਾਡੇ ਕੰਨ ਦੇ ਉੱਤੇ ਪਿਸਤੌਲ ਰੱਖ ਕੇ ਤੁਹਾਨੂੰ ਕਹਿੰਦਾ ਵੀ ਆ ਜਾਓ ਭਾਈ ਸਾਨੂੰ 20 ਲੱਖ ਰੁਪਏ ਫੜਾ ਦਿਓ, ਆਪਣੇ ਬੰਦੇ ਆਪ ਉੱਠ ਉੱਠ ਉੱਥੇ ਜਾਂਦੇ ਨੇ। ਫੇਰ ਉਹ ਕਹਿੰਦਾ ਜੀ ਸਾਡੇ ਨਾਲ ਜੀ ਇਹਨਾਂ ਨੇ ਐਡਾ ਬੜਾ ਧੋਖਾ ਕਰਤਾ, ਸਾਡੀ ਕੁੜੀ ਨੂੰ ਕਹਿੰਦੇ ਜੀ ਸਰਕਾਰੀ ਕਾਲਜ ਦੇ ਵਿੱਚ ਐਡਮਿਸ਼ਨ ਦਵਾਵਾਂਗੇ, ਦਵਾ ਦੀ ਕਿਸੇ ਪ੍ਰਾਈਵੇਟ ਦੇ ਵਿੱਚ। ਹੁਣ ਮੈਨੂੰ ਇੱਕ ਗੱਲ ਹੋਰ ਕਲੀਅਰ ਕਰ ਦੇਵੇ ਨਵਜੋਤ, ਉਦਾਂ ਤਾਂ ਇਹ ਬਹੁਤ ਇੰਟੈਲੀਜੈਂਟ ਗੱਲਾਂ ਬੈਠ ਕੇ ਕਰ ਰਿਹਾ, ਲਗਾਤਾਰ ਬੋਲੀ ਜਾਂਦਾ, ਲਗਾਤਾਰ ਬੋਲੀ ਜਾਂਦਾ। ਜੇ ਤੁਸੀਂ ਇੰਨੇ ਹੀ ਇੰਟੈਲੀਜੈਂਟ ਹੋ, ਏਜੰਟ ਕੋਲ ਜਾਣ ਦੀ ਕੀ ਲੋੜ ਆ? ਡਾਇਰੈਕਟ ਕੈਨੇਡਾ ਦੇ ਵਿੱਚ ਕਾਲਜ ਲੱਭੋ। ਕਾਲਜ ਨਾਲ ਜੇ ਤੁਹਾਨੂੰ ਚਾਰ ਅੱਖਰ ਅੰਗਰੇਜ਼ੀ ਦੇ ਆਉਂਦੇ ਨੇ, ਅਵਲਾ ਤੁਹਾਨੂੰ ਉਹ ਤਾਂ ਆਉਂਦੇ ਨਹੀਂ, ਜੇ ਆਉਂਦੇ ਹੁੰਦੇ ਤੁਸੀਂ ਆ ਸਾਈਨ ਨਾ ਕਰਦੇ। ਫੇਰ ਇੱਕ ਕਹਿ ਰਿਹਾ ਜੀ ਪਿਛਲੇ ਪਾਸੇ ਇਹਨਾਂ ਨੇ ਸਾਡੇ ਤੋਂ ਐਗਰੀਮੈਂਟ ਦੇ ਉੱਤੇ ਇੱਕ ਸਾਫ਼ ਪੇਜ ਤੇ ਸਾਈਨ ਕਰਾ ਲਏ, ਸਾਫ਼ ਪੇਜ ਤੇ। ਲਿਆਓ ਕਿੱਥੇ ਆ ਸਾਫ਼ ਪੇਜ? ਕਿਹੜਾ ਏਜੰਟ ਆ Punjab ਦੇ ਵਿੱਚ ਬਿਨਾਂ ਰਕਮ ਲਿਖੀ ਤੋਂ ਕਦੇ ਵੀ ਏਜੰਟ ਜੇ ਮੰਨ ਲਾ ਕਿਸੇ ਸਾਫ਼ ਪੇਜ ਦੇ ਉੱਤੇ ਸਾਈਨ ਕਰਾਉਂਦਾ ਨਾ, ਉਹ ਤੇ ਡਾਇਰੈਕਟ ਕੇਸ ਹੁੰਦਾ ਇਹ ਚੀਜ਼ ਦਾ। ਪਰ ਇਹਨਾਂ ਨੇ ਤਾਂ ਆ ਭਰਿਆ ਹੋਇਆ ਆਦੇ ਆ ਜੀਤੇ ਇਹਨਾਂ ਨੇ ਲਿਖਿਆ ਵੀ 15 ਲੱਖ ਰੁਪਏ ਤੋਂ ਲੈਣਾ, ਨਾਲ ਦੀ ਨਾਲ ਦੱਸਿਆ ਵੀ ਹੋਇਆ ਵੀ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆਉਂਦੀਆਂ ਨੇ, ਆ ਟਿਕ ਮਾਰਕ ਕੀਤੇ ਹੋਏ ਨੇ ਵੀ ਏਅਰ ਟਿਕਟ ਨਹੀਂ ਇਹ ਚ ਹੈਗੀ, ਸਾਰਾ ਕੁਝ ਉਹਨੇ ਦੱਸਿਆ ਹੋਇਆ।
ਇਹ ਘੁੱਦੂ ਨਾਥ ਕਹਿੰਦਾ ਸਾਫ਼ ਪੇਜ ਤੇ ਸਾਈਨ ਕਰਾ ਲੈ। ਆ 15 ਲੱਖ ਥੱਲੇ ਗੂਠਾ ਲੱਗਿਆ ਹੋਇਆ, ਗੂਠਾ ਲੱਗਿਆ ਹੋਇਆ, ਪਹਿਲਾਂ ਉੱਪਰ ਸਾਈਨ ਕਰਕੇ ਉਸ ਤੋਂ ਬਾਅਦ ਉੱਤੇ ਗੂਠਾ ਲੱਗਿਆ ਹੋਇਆ। ਹੁਣ ਜਦ ਇਹ ਪੇਪਰ ਕੋਰਟ ਦੇ ਵਿੱਚ ਜਾਣੇ ਨੇ, ਫਿਰ ਇਹਨਾਂ ਤੇ ਹੋਣਾ ਪਰਚਾ ਵੀ ਭਾਈ ਇਹ ਤੁਸੀਂ ਬੰਦੇ ਨੂੰ ਜਾਣ ਕੇ ਕਿਸੇ ਕੰਪਨੀ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਫਿਰ ਭਾਨੇ ਦੇ ਬਲੌਗਰਾਂ ਨੇ ਤੇ ਭਾਨੇ ਨੇ ਰੌਲਾ ਪਾਉਣਾ ਉੱਚੀ ਉੱਚੀ, ਆ ਲੋ ਜੀ ਸਾਡੇ ਤੇ ਝੂਠਾ ਪਰਚਾ ਕਰਤਾ, ਸਾਡੇ ਤੇ ਜੀ ਆਹ ਕੁਛ ਕਰਤਾ, ਸਾਡੇ ਤੇ ਜੀ ਉਹ ਕੁਛ ਕਰਤਾ। ਆਹ ਮੁੰਡੇ ਤੇ ਵੀ ਪਰਚਾ ਹੋਣਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਹਨੇ ਜਿਹੜੇ ਉੱਥੇ ਪੁਲਿਸ ਵਾਲਿਆਂ ਕੋਲ ਬਿਆਨ ਦਿੱਤੇ ਨੇ SHO ਕੋਲ, ਉਹ ਵੀ ਬਦਲੇ ਜਾ ਰਹੇ ਨੇ, ਉਹ ਉਹਨਾਂ ਕੋਲ ਰਿਕਾਰਡ ਪਏ ਨੇ। ਸੋ ਜਿਹੜਾ ਆਉਣ ਵਾਲਾ ਸਮਾਂ ਨਾ, ਜਿਹੜੇ ਆਉਣ ਵਾਲਾ ਹਫਤਾ, ਉਹ ਹਫਤੇ ਵਿੱਚ ਇਹ ਬੰਦੇ ਦਾ ਕੰਮ ਪੱਕਾ ਕਲੀਅਰ ਆ। ਜੇ ਤੁਸੀਂ ਇੰਨੇ ਹੀ ਇੰਟੈਲੀਜੈਂਟ ਹੋ, ਤੁਸੀਂ ਇੰਨੇ ਹੀ ਜ਼ਿਆਦਾ ਹੁਸ਼ਿਆਰ ਹੋ, ਆਪਣਾ ਕੰਮ ਆਪ ਕਰਨਾ ਸਿੱਖੋ। ਏਜੰਟਾਂ ਕੋਲ ਜਾਂਦੇ ਕਿਉਂ? ਕਿਉਂ ਤੁਹਾਨੂੰ ਏਜੰਟ ਕਹਿੰਦੇ ਨੇ ਭਾਈ ਸਾਨੂੰ 15 ਲੱਖ ਦਿਓ, ਸਾਨੂੰ 20 ਲੱਖ ਦਿਓ? ਜੇ ਤੁਹਾਨੂੰ ਇੱਲ ਤੇ ਕੁੱਕੜ ਦਾ ਤੁਹਾਨੂੰ ਆਉਂਦਾ ਨਹੀਂ, ਕਿਸੇ ਚੀਜ਼ ਦਾ ਤੁਹਾਨੂੰ ਕੋਈ ਚੀਜ਼ ਦੀ ਨੌਲੇਜ ਨਹੀਂ ਹੈਗੀ, ਤਾਂ ਹੀ ਤੁਹਾਨੂੰ ਏਜੰਟ ਲੁੱਟਦੇ ਨੇ। ਸਮਝਦੇ ਨਾ ਗੱਲ ਤੁਸੀਂ? ਸੋ ਇਹ ਜਿਹੜੀਆਂ ਗੱਲਾਂ ਨੇ ਮੈਂ ਕਰਨੀਆਂ ਸੀਗੀਆਂ ਤੁਹਾਡੇ ਨਾਲ ਦਿਖਾਉਣ ਆਇਆ ਮੈਂ। ਬਾਕੀ ਜਿਹੜੀ ਪਿਓਰ ਇਨਫੋਰਮੇਸ਼ਨ ਤੁਹਾਨੂੰ ਮਿਲਣੀ ਆ, ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਆਪਣੇ ਫਰੈਂਡ ਨੇ ਬਾਈ ਆਪਣੇ ਸਕਾਈ ਵਰਲਡ ਵਾਲੇ, ਉਹ ਸਪੈਸ਼ਲ ਇੱਕ ਕਾਨਫਰੰਸ ਕਰਨਗੇ, ਜਿਹਦੇ ਵਿੱਚ ਸਬੂਤਾਂ ਨਾਲ ਕੱਲੀ ਕੱਲੀ ਚੀਜ਼ ਮੂਹਰੇ ਰੱਖੀ ਜਾਊਗੀ। ਉੱਥੇ ਜਵਾਬ ਦਵੇ ਫਿਰ ਇਹ ਜਿਹੜੇ Blogger ਬਣੇ ਫਿਰਦੇ ਨੇ, ਪਤਾ ਨਹੀਂ ਕਿਉਂ ਪੂਰੇ ਇੰਡੀਆ ਦੇ ਵਿੱਚ ਦੇਖਿਆ ਜਾਵੇ ਨਾ, ਪੂਰਾ ਆਪਾਂ ਰਾਉਂਡ ਫਿਰ ਕੱਢੀਏ ਚੀਜ਼ ਦਾ, ਇੰਡੀਆ ਦੇ ਵਿੱਚ ਨਾ Punjab ਨੂੰ ਛੱਡ ਕੇ, Punjab ਸਟੇਟ ਨੂੰ ਛੱਡ ਕੇ, ਮਾਨਸੇ ਨੂੰ ਛੱਡ ਕੇ ਦਿੱਲੀ ਵੱਲ ਚੱਲ ਜਿਓ, ਬਹੁਤ ਬੜੇ ਬੜੇ Blogger ਬੈਠੇ ਨੇ। ਹੋਰ ਥੱਲੇ ਚੱਲ ਜਾਓ, ਸਾਊਥ ਵੱਲ ਚੱਲ ਜਾਓ, ਬਹੁਤ ਬੜੇ ਬੜੇ Blogger ਬੈਠੇ ਨੇ। ਪਰ ਜਿਹੜੇ Punjab ਦੇ ਮਾਨਸਾ ਦੇ Blogger ਨੇ, ਇਹ ਕੋਈ ਸਪੈਸ਼ਲ Blogger ਨੇ। ਇਹ ਜੇ ਕੰਧਾਂ ਦੇ ਵਿੱਚ ਤੇੜਾਂ ਵੀ ਆਈਆਂ ਹੁਣ ਤਾਂ ਉਹਦੀ ਵੀ ਲਾਈਵ ਬਣਾਉਣਗੇ। ਸੋ ਸਮਝਣ ਦੀ ਕੋਸ਼ਿਸ਼ ਕਰੋ, ਇਹ ਜਿਹੜਾ ਕੋਈ ਤੁਹਾਨੂੰ ਦਿਖਾ ਰਹੇ ਨੇ ਨਾ, ਇਹ ਸਾਰਾ ਕੁਝ ਝੂਠ ਦਿਖਾ ਰਹੇ ਨੇ। ਇੰਨੀ ਕੁ ਮੈਂ ਗੱਲ ਕਰਨੀ ਸੀ, ਲਾਈਵ ਕਰਨੀ ਸੀ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਕਲੀਅਰ ਮਿਲ ਜੂ ਗੱਲ। ਇਹ ਬਿਲਕੁਲ ਸਾਫ਼ ਕੱਲੀ ਕੱਲੀ ਚੀਜ਼ ਦਾ ਪ੍ਰੂਫ ਪਿਆ, ਕਿੱਥੇ ਕਿੱਥੇ ਇਹਨਾਂ ਨੇ ਸਾਈਨ ਕੀਤੇ ਨੇ, ਕਦੋਂ ਕਦੋਂ ਕੀ ਕੀ ਹੋਇਆ। ਜਿਹੜੇ ਕਹਿੰਦਾ ਮੇਰੇ ਕੋਲ ਵਾਇਸ ਮੈਸੇਜ ਵੀ ਪਏ ਨੇ, ਉਹ ਲਿਆ ਕੇ ਸ਼ੋਅ ਕਰ ਦੇਵੇ ਜਨਤਾ ਦੇ ਸਾਹਮਣੇ ਕਿੱਥੋਂ। ਹੁਣ ਮੈਂ ਇੱਕ ਵਾਇਸ ਮੈਸੇਜ ਇੱਥੇ ਸੁਣਾ ਦੇਣਾ ਤੁਹਾਨੂੰ ਇੱਕ ਨੇ ਆਏ ਨਾ ਮੈਂ ਤੁਹਾਡੇ ਵੱਲ ਨੂੰ ਘੁਮਾਵਾਂ, ਨਾ ਮੈਂ ਤੁਹਾਨੂੰ ਨੰਬਰ ਦਿਖਾਵਾਂ, ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਨੇ। ਲੈ ਆਹ ਸੁਣ ਲਓ, ਇਹਦੇ ਵਿੱਚ ਇੱਕ ਕੁੜੀ ਬੋਲ ਰਹੀ ਆ, ਹੋ ਸਕਦਾ ਵੀ ਉਹ ਕੁੜੀ ਨੂੰ ਪਹਿਲਾਂ ਕਹਿਤਾ ਹੋਵੇ। ਫਿਰ ਉਹ ਕੁੜੀ ਕਹਿੰਦੀ ਆ, ਜਿਹੜੀ ਕੁੜੀ ਨੇ ਇਹਨਾਂ ਦੀ ਫਾਈਲ ਭਰੀ ਹੋਈ ਆ, ਉਹ ਕੁੜੀ ਦਾ ਨਾਂ ਹੈਗਾ ਮੁਸਕਾਨ, ਮੈਂ ਦੱਸ ਦਿੰਦਾ।
ਆ ਥੱਲੇ ਉਹਦੇ ਸਾਈਨ ਨਾਲ ਉਹਦੇ ਵੀ ਹੋਏ ਨੇ ਮੁਸਕਾਨ ਦੇ। ਉਹ ਕੁੜੀ ਦਾ ਨਾਮ ਹੈਗਾ ਮੁਸਕਾਨ। ਕੀ ਜਿਹੜੀ ਇਹਨਾਂ ਨੇ ਕੁੜੀ ਦੇ ਨਾਲ ਗੱਲ ਕੀਤੀ ਆ ਜਾਂ ਦਿਖਾਈ ਆ, ਉਹ ਮੁਸਕਾਨ ਆ ਉਹ? ਨਾ ਤਾਂ ਕੁੜੀ ਤੋਂ ਨਾਂ ਪੁੱਛਿਆ ਗਿਆ। ਹੁਣ ਗੱਲ ਕਰਨ ਨੂੰ ਮੈਂ ਕਰਾ ਦਿੰਦਾ ਵੀ ਮੈਂ ਭਾਈ ਸਕਾਈ ਵਰਲਡ ਤੋਂ ਬੋਲਦੀ ਆ, ਦੱਸੋ ਕੀ ਗੱਲ ਆ। ਆ ਜੀ ਆ ਕੇਸ ਆ ਸਾਡਾ, ਆ ਕੇਸ, ਚਲੋ ਠੀਕ ਹੈ ਜੀ, ਤੁਸੀਂ ਇੱਥੇ ਆ ਕੇ ਗੱਲ ਕਰੋ। ਲੈ ਉਹ ਗੱਲ ਬਣ ਗਈ। ਉਹ ਕੁੜੀ ਦਾ ਨੰਬਰ ਤਾਂ ਦਿਖਾਓ। ਇਹ ਲੋਕਾਂ ਨੂੰ ਇਹ ਹੁੰਦਾ ਵੀ ਸਾਨੂੰ ਚਾਹੇ ਕੈਮਰੇ ਤੋਂ ਉਹਲੇ ਸਾਡੇ ਚਾਹੇ ਜੁੱਤੀਆਂ ਮਾਰ ਲਓ, ਪਰ ਕੈਮਰੇ ਮੂਹਰੇ ਅਸੀਂ ਲੋਕਾਂ ਨੂੰ ਪਾਗਲ ਬਣਾਉਣਾ, ਜਿਹੜੀ ਚੀਜ਼ ਝੂਠੀ ਆ ਉਹਨੂੰ ਸੱਚ ਬਣਾ ਕੇ ਦਿਖਾਉਣਾ। ਹੁਣ ਆ ਜਾਓ ਤੁਹਾਡੇ ਕਮੈਂਟਾਂ ਤੇ ਆ ਜਾਂਦਾ ਮੈਂ। ਆ ਲਓ ਜੀ, ਆ ਜਾਓ ਕਹਾਣੀ comment ਪੜ੍ਹਦੀ ਤੁਹਾਡੇ ਹੁਣ। ਹਾਂ ਬਾਈ, ਆਉਣ ਵਾਲੇ ਹਫ਼ਤੇ ਵਿੱਚ ਤੁਸੀਂ ਬਣਦਾ ਦੇਖਿਓ ਕੀ ਆ। ਆਹ ਮੁੰਡੇ ਤੇ ਵੀ ਪਰਚਾ ਦਿਨਾਂ ਦੇ ਵਿੱਚ ਹੋ ਜਾਣਾ ਇੱਕ ਅੱਧੇ ਦਿਨ ਤੱਕ, ਕਿਉਂਕਿ ਇਹ ਝੂਠ ਬਹੁਤ ਬੋਲਿਆ। ਇਹ ਪਹਿਲਾਂ ਇਹਨਾਂ ਨੂੰ ਸੱਦਿਆ ਸੀਗਾ ਪੁਲਿਸ ਵਾਲਿਆਂ ਨੇ, ਉੱਥੇ ਪਹੁੰਚਿਆ ਨਹੀਂ ਹੈਗਾ ਇਹ। ਭਾਨੇ ਦੇ ਘਰੇ ਪਹੁੰਚ ਗਿਆ। ਪਰ ਇਹ comment ਪੜ੍ਹਦੀ ਬਾਈ। Romi ਬਾਈ, ਸਕਾਈ ਵਾਲਿਆਂ ਨੂੰ ਚਾਹੀਦਾ ਹੈ ਮਾਨਹਾਨੀ ਦਾ। ਬਾਈ ਮਾਨਹਾਨੀ ਦਾ ਕੇਸ ਤਾਂ ਐਡਾ ਕੁ ਬੜਾ ਹੋਣਾ ਨਾ, ਕੱਲਾ ਉਹਦੇ ਵੱਲੋਂ ਨਹੀਂ ਹੋਣਾ, ਗੱਗੂ ਗਿੱਲ ਬਾਈ ਵੱਲੀ ਨੂੰ ਵੀ ਕਰਾਂਗੇ, ਕਿਉਂਕਿ ਇਹਨੇ ਨਾਂ ਲਿੱਤਾ ਉਹਦਾ ਵਿੱਚ। ਹੁਣ ਇੱਕ ਬੰਦਾ ਇੱਕ ਚੀਜ਼ ਦੀ ਪਬਲਿਸਿਟੀ ਕਰਨ ਜਾਂਦਾ, ਹੁਣ ਮੰਨ ਲਓ ਸ਼ਾਹਰੁਖ ਖਾਨ ਕਿਸੇ ਚੀਜ਼ ਦੀ ਪਬਲਿਸਿਟੀ ਕਰਦਾ, ਉਹ ਚਾਹੇ ਚੀਜ਼ ਬਿਜ਼ਨਸ ਠੱਪ ਹੋ ਜਾਵੇ, ਉਹ ਚਾਹੇ ਫਰਾਡ ਕਰਨ, ਉਹ ਚ ਸ਼ਾਹਰੁਖ ਖਾਨ ਦਾ ਕਸੂਰ ਆ? ਇਹ ਜਿਹੜਾ ਕੇਸ ਆ ਇਹ ਕੱਲਾ ਸਕਾਈ ਵਰਲਡ ਵਾਲਾ ਵੱਲੀ ਨਹੀਂ ਲੱਗਣਾ, ਇਹ ਕਰਤਾਰ ਚੀਮੇ ਵੱਲੀ ਵੀ ਕਹਾਂਗੇ ਉਹਨੂੰ ਵੀ ਲਾ, ਰਾਜਮੇਟ ਦਾ ਕੇਸ ਇਹਨਾਂ ਤੇ ਕਰ, ਡੈਫੀਨੇਟ ਦਾ ਕੇਸ ਇਹ ਤੇ ਕਰ, ਗੱਗੂ ਗਿੱਲ ਬਾਈ ਵੀ ਲਾਊਗਾ ਇਹ ਚ, ਸਾਰੇ ਬੰਦੇ ਲਾਉਣਗੇ। ਤੇ ਇਹ ਪੂਰੇ ਪਿੰਡ ਕੋਲੋਂ ਢਾਲ ਇਕੱਠੀ। ਮੈਂ ਤਾਂ ਬਲੌਗਰਾਂ ਨੂੰ ਸਲਾਹ ਦਿੰਦਾ ਇੱਕ, ਜਿਹੜੇ ਦੇ ਬਾਹਰ ਭੇਡਾਂ ਬੈਠੀਆਂ NRI, ਭਾਨੇ ਲਈ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਜਿਹੜੀ ਇਹ ਚੀਜ਼ ਕਰੋੜਾਂ ਵਿੱਚ ਜਾਣੀ ਹੈ ਤੇ ਭਾਨੇ ਨਾਲ ਰੋਡ ਤੇ ਆਏ ਉਸ ਟਾਈਮ, ਫਿਰ ਨਾ ਮਿੰਟਾਂ ਤੇ ਆਉਣਾ। ਇਹ ਇਹਨਾਂ ਦੇ ਇਹ ਕਰੈਕਟਰ ਨੇ ਇਹਨਾਂ ਦੇ। ਹੁਣ ਆਉਣ ਵਾਲੇ ਤੁਹਾਨੂੰ ਮੈਂ ਦੱਸੀ ਜਾਂਦਾ, ਜਿਹੜਾ ਮੂਹਰੇ ਹਫਤਾ ਆ ਰਿਹਾ, ਜਿਹੜੀ ਕਾਨਫਰੰਸ ਉਹ ਚ ਹੋਣੀ ਆ, ਤੁਹਾਨੂੰ ਉਹ ਚ ਕੱਲੀ ਕੱਲੀ ਚੀਜ਼ ਮੂਹਰੇ ਰੱਖੀ ਜਾਣੀ ਆ। ਆ ਸੁੱਖੀ ਬਾਈ ਦਾ comment ਪੜ੍ਹ ਲਈਏ ਆਪਾਂ ਪਹਿਲਾਂ, ਉੱਪਰ ਵਾਲਾ ਪੜ੍ਹਦੇ ਬਾਈ ਦਾ, ਸੰਧੂ ਬਾਈ ਦਾ। ਹੁਣ ਧੁੱਪੇ ਖੜਾ ਕੇ ਰੱਖ। ਓਕੇ, ਆ ਜਾਓ ਕਿਹੜਾ ਗਾਣਾ ਬਾਈ ਦਾ comment ਪੜ੍ਹ ਲਈਏ। ਮੁੰਡਾ ਪਤਾ ਲੱਗਦਾ ਸ਼ਰੇਆਮ ਝੂਠ ਬੋਲ ਰਿਹਾ ਯਾਰ, ਕੋਈ ਚੱਜ ਨਾਲ ਗੱਲ ਕਰ, ਇਹਨਾਂ ਕੀ ਗੱਲਾਂ ਕਰ, ਇਹਨਾਂ ਜੁੱਤੀਆਂ ਖਾਣ ਵਾਲੇ ਕੰਮ ਕਰ ਰਹੇ। ਇਹ ਵੀਰੇ ਜੇ ਆਪਾਂ ਪੂਰੀ ਇਹਨਾਂ ਦੀ ਫਾਈਲ ਚੱਕਦੇ ਨਾ, ਮੇਰੇ ਕੋਲ ਆਪਣੇ ਕੋਲ ਤਾਂ ਜੁਗਾੜ, ਇਹ ਤਾਂ ਮੈਂ ਕੁਛ ਕੁ ਪੇਪਰ ਜਿਹੜੇ ਸਟੰਪ ਕਰਕੇ ਲੈ ਕੇ ਆਇਆ, ਜਿਹੜੇ ਤਕਰੀਬਨ ਜਿਹੜੇ ਇਹਨਾਂ ਅੱਜ ਜਿਹਦੇ ਵਿਸ਼ੇ ਤੇ ਗੱਲਾਂ ਚੱਲ ਰਹੀਆਂ ਨੇ, ਉਹ ਮੈਂ ਸਟੰਪ ਕਰਕੇ ਲੈ ਕੇ ਆਇਆ। ਇਹਨਾਂ ਦੇ ਇਕੱਲੇ ਇਕੱਲੇ ਬੰਦੇ ਦੇ ਸਾਈਨ ਹੋਏ ਹੋਏ ਨੇ। ਆ ਥੱਲੇ ਆ ਇਹਦੇ ਮੰਮੀ ਦੇ ਡੈਡੀ ਦੇ ਵੀ ਸਾਈਨ, ਇਹਦੀ ਜਿਹੜੀ ਕੁੜੀ ਗਈ ਇਹਨਾਂ ਦੀ ਉਹਦੇ ਵੀ ਸਾਈਨ, ਸਾਰੇ ਇਕੱਲੇ ਇਕੱਲੇ ਬੰਦੇ ਦੇ ਸਾਈਨ ਹੋਏ ਹੋਏ ਨੇ। ਯਾਰ ਤੁਸੀਂ, ਮੈਂ ਮੰਨ ਲੈਂਦਾ ਵੀ ਏਜੰਟ ਭਾਈ ਇੱਕ ਨਾ ਧੋਖਾਧੜੀ ਕਰਦੇ ਨੇ, ਜਾਂ ਤੁਸੀਂ ਤੁਹਾਡੇ ਹੱਥ ਪੱਲੇ ਤਾਂ ਕੁਝ ਹੈ ਨਹੀਂ, ਨਾ ਤੁਹਾਨੂੰ ਕੋਈ ਅੰਗਰੇਜ਼ੀ ਦਾ ਕੋਈ ਅੱਖਰ ਆਉਂਦਾ। ਉਧਰ ਕੈਨੇਡਾ ਚੱਲਦੀ ਆ ਅੰਗਰੇਜ਼ੀ ਕਾਲਜਾਂ ਦੇ ਵਿੱਚ, ਤਾਂ ਉੱਥੇ ਜੇ ਤੁਸੀਂ ਇੰਨੇ ਜੋਗੇ ਹੈਗੇ, ਆਪਣਾ ਡਾਇਰੈਕਟ ਅਪਲਾਈ ਕਰੋ। ਕਿਉਂ 15 ਲੱਖ 20 ਲੱਖ ਦਿੰਦੇ ਹੋ? ਇੰਨੇ ਜੋਗੇ ਹੈ ਨਹੀਂ। ਸੋ ਕਹਿਣ ਦਾ ਮਤਲਬ ਮੇਰਾ, ਜੇ ਤਾਂ ਯਾਰ ਮੰਨਦਾ ਮੈਂ ਵੀ ਜੇ ਤਾਂ ਏਜੰਟ ਕਰਦਾ ਧੋਖਾ ਵੀ ਭਾਈ ਇਹਨਾਂ ਨੇ ਵੀਜ਼ਾ ਨਾ ਲੈ ਕੇ ਦਿੰਦਾ, ਫੇਰ ਤਾਂ ਮੈਂ ਮੰਨ ਲੈਂਦਾ ਭਾਈ ਇਹਨੇ ਪੈਸੇ ਵੀ ਖਾ ਲਏ, ਵੀਜ਼ਾ ਵੀ ਲੈ ਕੇ ਦਿੱਤਾ। ਉਹ ਤਾਂ ਵੀਜ਼ਾ ਲਵਾਈ ਬੈਠੇ ਨੇ ਲੈ, ਉਹ ਤਾਂ ਕੱਲੀ ਕੱਲੀ ਚੀਜ਼ਾਂ ਵੀਜ਼ਾ ਲੱਗਿਆ ਦੇ ਲੈ। ਇਹਦਾ ਵੀ ਆਹ ਘੁੱਦੂ ਨਾਥ ਦਾ, ਇਹਦਾ ਲੈਟਰ ਵੀ ਮੇਰੇ ਕੋਲ ਪਿਆ ਸੀ, ਮੈਂ ਘਰੇ ਛੱਡਿਆ। ਇਹਦਾ ਵੀ ਸੀਗਾ ਸਾਰਾ ਕੁਝ ਉਹਨਾਂ ਕੋਲ, ਉਹ ਆਪਣੀ ਉਹਦੇ ਚ ਰੱਖ ਦੇਣਗੇ। ਉਹਨਾਂ ਨਾਲ ਗੱਲ ਕਰਕੇ ਹਟਿਆ ਸੀ ਪਹਿਲਾਂ, ਉਹ ਆਉਣ ਵਾਲੇ ਸਮੇਂ ਵਿੱਚ ਰੱਖ ਦੇਣਗੇ ਸਾਰਾ ਕੁਝ ਉਹ। ਹਾਂ ਬਾਈ, ਬਲੈਕਮੇਲਿੰਗ ਦਾ ਕੇਸ ਉਹ ਤੇ ਹੋਣਾ ਵੀਰੇ, ਆਉਣ ਵਾਲੇ ਦਿਨਾਂ 'ਚ ਤੁਹਾਨੂੰ ਖਬਰ ਮਿਲ ਜਾਣੀ, ਉਹ ਵੀ ਉਹ ਤੇ ਹੋਣਾ ਵੀ ਇਹਨੇ ਬਲੈਕਮੇਲ ਕੀਤਾ ਇਹਨਾਂ ਨੂੰ। ਰਾਜਪਾਲ ਬਾਈ ਦਾ comment ਪੜ੍ਹ ਲਿਆ, ਜਦੋਂ ਤੱਕ ਨਾ ਪੜ੍ਹਤਾ ਰਹੂ ਇਹੋ ਜਿਹੇ ਬਾਂਦਰ ਅੱਗੇ ਆਉਂਦੇ ਰਹਿਣਗੇ। ਇਹ ਤਾਂ ਬਾਈ ਵਾਕਈ ਗੱਲ ਸਹੀ ਹੈ ਇਹ ਆਪਣੇ। ਯਾਰ ਮੈਂ ਹੈਰਾਨ ਆ, ਮੇਰੇ ਕੋਲ ਇਸ ਟਾਈਮ ਜਿੰਨੇ Blogger ਮੇਰੇ ਨਾਲ ਇਸ ਟਾਈਮ ਲੜ ਰਹੇ ਨੇ ਸਾਰੇ ਮਾਨਸੇ ਤੋਂ, ਜਿੰਨੇ ਵੀ ਸਮਾਜ ਸੇਵੀ ਸਾਰੇ ਮਾਨਸੇ ਤੋਂ। ਮੈਨੂੰ ਕੋਈ ਇੱਕ ਬੰਦਾ ਦੱਸੋ ਵੀ ਭਾਈ ਕੋਈ ਮਾਲਵੇ ਚ ਉੱਠਿਆ, ਕੋਈ ਦੁਆਬੇ ਚ ਉੱਠਿਆ, ਕੋਈ ਮਾਝੇ ਚ ਉੱਠਿਆ, ਕੋਈ ਪੁਆਧਰ ਚ ਉੱਠਿਆ। ਇਸ ਲਈ ਸਾਰੇ ਮਾਨਸੇ ਵਾਲੇ ਨੇ ਉਧਰਲੇ। ਇੱਕ ਭੱਲੇ ਨੇ ਸਕਿੱਟ ਸੁਣਾਈ ਛਣਕਾਟੇ ਵਿੱਚ, ਤੁਸੀਂ ਸਾਰੇ ਜਾਣਦੇ ਹੋਵੋਗੇ। ਟੇਢੀ ਜਿਹੀ ਪੱਗ ਬੰਨਿਆ ਹੋਇਆ ਉਹ ਬਾਲ ਮੁਕੰਦ ਸ਼ਰਮਾ, ਉਹਨੇ ਇੱਕ ਐਕਟ ਕੀਤਾ ਸੀਗਾ ਉਹਦੇ ਵਿੱਚ। ਉਹ ਨੰਗਾ ਕੇਲਾ ਹੱਥ 'ਚ ਛਿੱਲ ਕੇ ਨਾ ਬੱਸ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਭੱਲਾ ਨੂੰ ਰੋਕ ਰਿਹਾ ਸੀਗਾ ਜਸਵਿੰਦਰ ਭੱਲਾ। ਉਹ ਕਹਿੰਦਾ ਤੈਨੂੰ ਕਿੰਨੀ ਵਾਰ ਕਹਾਂ ਬੱਸ ਬਠਿੰਡੇ ਨਹੀਂ ਜਾਣੀ। ਉਹ ਮੂਹਰਲੇ ਭੱਜ ਕੇ ਮੂਹਰੀ ਟਾਕੀ ਚੜ੍ਹਦਾ ਕਰੇ, ਉੱਥੇ ਫਿਰ ਕਹੀ ਜਾਵੇ, ਕਹਿੰਦਾ ਤੈਨੂੰ ਕਿੰਨੀ ਵਾਰ ਕਹਾਂ ਬੱਸ ਬਠਿੰਡੇ ਨਹੀਂ ਜਾਣੀ। ਉਹਨੇ ਐਂਡ ਤੇ ਖੜਾ ਕੇ ਭੱਲੇ ਨੂੰ ਪੁੱਛੇਦਾ, ਕਹਿੰਦਾ ਤੈਨੂੰ ਕਿਵੇਂ ਪਤਾ? ਕਹਿੰਦਾ ਬੱਸ ਬਠਿੰਡੇ ਨਹੀਂ ਜਾਣੀ। ਉਹ ਕਹਿੰਦਾ ਨੰਗਾ ਕੇਲਾ ਛਿੱਲ ਕੇ ਹੱਥ 'ਚ ਫੜੀ ਬੈਠਾ, ਕਹਿੰਦਾ ਹੋਰ ਤਾਂ ਕਦੇ ਉਹਦੇ 'ਚ ਜਲੰਧਰ ਨੂੰ ਜਾਣਾ। ਸੋ ਇਹ ਕਹਿਣ ਦਾ ਮਤਲਬ ਇਹ ਆ ਵੀ ਉਹਨਾਂ ਨੇ ਹਿੰਟ ਪਹਿਲਾਂ ਦੇ ਚੁੱਕੇ ਸੀ ਆਪਾਂ ਨੂੰ। ਸੋ ਇਹ ਜਿਹੜੀਆਂ ਚੀਜ਼ਾਂ ਜਿੰਨੀਆਂ ਵੀ ਨੇ ਨਾ, ਸਾਰੇ ਕੇਸ ਮਾਨਸਾ ਵਾਲੇ ਕੇਸ ਨੇ, ਮਾਨਸਾ ਦੇ। ਸੋ ਇੰਨੀ ਕੁ ਗੱਲ ਆ ਬਾਈ, ਆਪਾਂ ਕਹਿੰਦੇ ਬੰਦ ਕਰਦੇ ਆ। ਇੱਕ ਕੰਮ ਜ਼ਰੂਰੀ ਆ ਮੈਨੂੰ, ਤੇ ਆਉਣ ਵਾਲੀ ਵੀਡੀਓ ਵਿੱਚ ਆਪਾਂ ਕਰਾਂਗੇ ਗੱਲ ਕਲੀਅਰ। ਚੰਗਾ ਬਾਈ, ਮਿਲਦੇ ਆ। ਬਾਈ ਰਣਜੋਤ, ਮੈਂ ਤੇਰੇ ਨਾਲ ਫੋਨ ਤੇ ਗੱਲ ਕਰਦਾ ਹੁਣੇ, ਬਾਅਦ ਚ ਗੱਲ ਕਰਦਾ ਮੈਂ, ਠੀਕ ਆ? ਚੰਗਾ ਬਾਈ, ਓਕੇ ਸਾਰਿਆਂ ਨੂੰ।